ਤੁਹਾਡੀ ਸਾਰੇ, ਤੁਹਾਡੀ ਵੀ, ਸਾਡੀ ਸਾਰੇ। ਨਹੀਂ ਜੀ ਸਾਹਿਬ, ਕੋਈ ਚੱਕਰ ਕੀ ਹੈ, ਕਿਤੇ ਲੱਗਦਾ ਨਾ ਫਿਰ।
ਪਿਛਲੇ ਖੜੇ ਨੇ, ਜਮਾ ਅੱਗੇ ਆਏ ਨਾ ਫਿਰ।
ਸਾਨੂੰ ਇੱਥੇ ਪੇਸ਼ੀ ਤੇ ਲਿਆਂਦਾ ਗਿਆ, ਜਿਹਦੇ ਵਿੱਚ ਅਸੀਂ ਅੰਦਰ ਵੀ ਭੁੱਖ ਹੜਤਾਲ ਕੀਤੀ ਹੋਈ ਆ। ਸੱਤ ਸਾਡੇ ਆਗੂ ਭੁੱਖ ਹੜਤਾਲ ਤੇ ਨੇ, ਚਾਰ ਅੱਜ ਨਾਲ ਆਏ ਨੇ, ਪਰ ਇਹ ਧੱਕੇ ਦੇ ਨਾਲ ਪੇਸ਼ੀ ਐਸਡੀਐਮ ਦੇ ਨਹੀਂ ਭੁਗਤਣ ਜਾ ਰਹੇ।
ਪਾਣੀ ਸਾਰਾ ਪਿੰਡ ਵਿੱਚ ਹੀ ਕੀਤਾ ਗਿਆ ਜੀ, ਘਸੋਖਾਨੇ ਪਿੰਡ ਦੇ ਵਿੱਚ ਹੀ। ਅੱਛਾ ਜੀ। ਜਿਹੜਾ ਕਿ ਸਿੱਧਮ ਸਿੱਧੀ ਪਾਈਪ ਆ ਕੇ ਡਰੇਨ ਦੇ ਵਿੱਚ ਪੈਂਦੀ ਹੈ, ਸਿੱਧਮ ਸਿੱਧੀ ਨਹੀਂ ਪਾਈ, ਪਿੰਡ ਵਿੱਚ ਦੀ ਕਰਕੇ ਪਾਉਂਦੇ ਆ।
ਕਿਹੜੀ ਜਗ੍ਹਾ?
ਘਸੋਖਾਨਾ ਪਿੰਡ ਹੈ ਜੀ, ਮੌੜ ਬਲਾਕ ਦੇ ਵਿੱਚ।
ਕਾਹਦਾ ਪਾਈਪ ਪਾ ਰਹੇ ਸੀਗੇ?
ਇਹ ਸੀਵਰੇਜ ਦਾ ਪਾਣੀ ਹੈ ਜੀ, ਮੌੜ ਮੰਡੀ ਦਾ ਸੀਵਰੇਜ ਦਾ ਪਾਣੀ ਹੈ।
ਅੱਛਾ ਜੀ।
ਪਿੱਛੇ ਤੋਂ 10 ਕਿਲੋਮੀਟਰ ਇਹ ਪਾਈਪ ਜਿਹੜੀ ਆਈ ਹੈ, ਹਾਈਵੇ ਦੀ ਪਰੜੀ ਤੇ ਆਈ ਹੈ।
ਅੱਛਾ ਜੀ।
ਤੇ ਅੱਗੇ ਵੀ ਹਾਈਵੇ ਦੀ ਪਰੜੀ ਤੇ ਹੀ ਜਾਣੀ ਸੀ, ਤਾਂ ਕਿ ਮੂਹਰੇ ਡਰੇਨ ਸੀਗਾ ਉਹਦੇ।
ਜੀ।
ਉਹ ਡਰੇਨ 'ਚ ਸਿੱਟਣਾ ਸੀ ਪਾਣੀ।
ਅੱਛਾ ਜੀ।
ਤੇ ਅੱਜ ਕਿਹਨੂੰ ਲੈ ਕੇ ਆਏ ਜੀ?
ਇਹ 10-10 ਦਿਨਾਂ ਦੇ ਲਿਆਂਦੇ ਪਏ ਆ ਜੀ। ਅਸੀਂ ਉਹਦੇ ਵਿਰੋਧ ਕਰਦੇ ਸੀ, ਉਹਦੇ ਵਿਰੋਧ 'ਚ ਚੱਕੇ ਜੀ, ਚੱਕ ਕੇ ਲਿਆ ਕੇ ਮੁਕਤਸਰ ਜੇਲ੍ਹ 'ਚ ਦਿੱਤੇ।
ਤੇ ਅੱਜ ਕਿਵੇਂ ਆਏ ਇੱਥੇ?
ਅੱਜ ਇੱਥੇ ਤਰੀਕ ਤੇ ਲੈ ਕੇ ਆਏ ਆ ਜੀ, ਵੀ ਪਤਾ ਨਹੀਂ ਛੱਡਣ ਜਾਂ ਤਰੀਕ ਪਾਉਣ ਅੱਗੇ।
ਕਿੰਨੇ ਕੁ ਜਾਣੇ ਜੀ?
ਇਹ ਸਾਡੇ ਟੋਟਲ ਤਾਂ ਹੈਗੇ ਜੀ, 60 ਜਾਣੇ ਹੋਣਗੇ ਟੋਟਲ।
ਅੱਜ ਇਹ ਕਿੰਨੇ ਆ?
ਇਹ ਹੈਗੇ ਜੀ 11-12 ਜਾਣੇ ਜੀ।
ਠੀਕ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਉਹ ਸੀਵਰੇਜ ਦੀ ਪਾਈਪ ਹੈ, ਸਿੱਧਮ ਪਵੇ, ਸਿੱਧੀ ਜਾ ਕੇ ਡਰੇਨ 'ਚ ਡਿੱਗੇ, ਪਿੰਡ ਨੂੰ ਨਾ ਪਰੇਸ਼ਾਨ ਕੀਤਾ ਜਾਵੇ ਜੀ। ਉਹਦੇ ਨਾਲ ਹੁਣ ਸਾਡੇ ਪੱਟੀ ਜਾਂਦੇ ਜੀ, ਜੇਸੀਬੀਆਂ ਲੱਗੀਆਂ ਪਈਆਂ ਹੁਣ ਵੀ ਉੱਥੇ, ਸਾਨੂੰ ਤਾਂ ਬੈਠਣ ਨਹੀਂ ਦਿੰਦੇ, ਧਰਨਾ ਦੇਣ ਨਹੀਂ ਦਿੰਦੇ। ਤੇ ਉਹ ਵਾਟਰ ਵਰਕਸ ਦੀਆਂ ਪਾਈਪਾਂ ਵੀ ਪੱਟੀ ਜਾਂਦੇ ਨਾਲ ਦੀ ਨਾਲ, ਜੇਸੀਬੀ ਪਾ ਲੈਂਦੀ ਆ, ਉਹ ਪਾਣੀ ਦੀ ਪ੍ਰੋਬਲਮ ਆਉਂਦੀ ਹੈ ਜੀ।
ਕਿਹੜੀ ਯੂਨੀਅਨ ਹੈ ਬਾਈ ਜੀ?
ਹੈ ਜੀ?
ਕਿਹੜੀ ਯੂਨੀਅਨ ਹੈ?
ਸਿੱਧੂਪੁਰੇ ਜੀ।
ਜਾਂ ਤੁਹਾਡੇ ਸਾਥੀਆਂ ਬਾਰੇ ਕੀ ਮੰਗ ਤੁਸੀਂ?
ਸਾਥੀਆਂ ਬਾਰੇ ਅਸੀਂ ਕਹਿੰਦੇ ਜੀ ਇਹਨਾਂ ਨੂੰ ਛੱਡਣ, ਕਿਉਂ ਇਹਨਾਂ ਨੂੰ ਪਰੇਸ਼ਾਨ ਕੀਤਾ? ਹੁਣ ਤਾਂ ਸਾਨੂੰ ਬੈਠਣ ਨਹੀਂ ਦਿੰਦੇ ਜਦੋਂ ਉੱਥੇ ਪ੍ਰਸ਼ਾਸਨ, ਪੁਲਿਸ ਬਹੁਤ ਖੜੀ ਆ ਉੱਥੇ। ਇਹਨਾਂ ਨੂੰ ਕਿਉਂ ਵਿਚਾਰਿਆਂ ਨੂੰ ਪਰੇਸ਼ਾਨ ਕੀਤਾ? ਕੋਈ ਨਸ਼ਾ ਪੱਤਾ ਖਾਣ ਵਾਲਾ ਬੰਦਾ, ਕੋਈ ਵਿਚਾਰਾ ਮਰੀਜ਼ ਹੈ, ਸ਼ੂਗਰ ਦਾ ਮਰੀਜ਼ ਨਾ।
ਪਹਿਲੀ ਗੱਲ ਸਾਨੂੰ ਮਿਲਣ ਵੀ ਨਹੀਂ ਦਿੱਤਾ ਜੀ ਇਹਨਾਂ ਨੇ।
ਮਿਲਣ ਨਹੀਂ ਦਿੰਦੇ ਜੀ। ਆਹ ਤਾਂ ਇੱਥੇ ਅਸੀਂ ਹੁਣ ਭਾਲ ਲਿਆ ਇਹਨਾਂ ਨੂੰ, ਸਾਨੂੰ ਕਿਹੜਾ ਮਿਲਾਉਂਦੇ ਸੀ?
ਮਿਲਾਉਂਦੇ ਨਹੀਂ ਜੀ, ਮਿਲਣ ਵੀ ਨਹੀਂ ਦਿੰਦੇ ਜੀ ਪਰਿਵਾਰ ਨੂੰ।
ਕਮ ਸੇ ਕਮ ਆਪਦੇ ਪਰਿਵਾਰ ਨੂੰ ਬੰਦਾ ਹੁਣ ਕੱਲਾ ਕੱਲਾ ਬੰਦਾ ਜਿਹੜਾ ਉਹਨੂੰ ਚੱਕੀ ਬੈਠਾ ਜੀ, ਉਹ ਆਪਦੇ ਪਰਿਵਾਰ ਨੂੰ, ਕਿਸੇ ਬੱਚਿਆਂ ਨੂੰ ਮਿਲ ਤਾਂ ਲਵੇ ਜੀ। ਮਿਲਣ ਵੀ ਨਹੀਂ ਦਿੰਦੇ।
ਕਿਹੜਾ ਪਿੰਡ ਸੀਗਾ?
ਘਸੋਖਾਨਾ ਪਿੰਡ ਹੈ ਜੀ। ਆਹ ਦੇਖੋ ਜੀ, ਆਹ ਬੱਚੇ ਨੂੰ ਨਹੀਂ ਮਿਲਣ ਦਿੱਤਾ ਜੀ।
ਇਹ ਇਹਨਾਂ ਬੱਚੇ ਦੇ ਪਾਪਾ?
ਦਾਦਾ ਜੀ।
ਦਾਦਾ ਜੀ।
ਦਾਦਾ ਜੀ, ਰੇਸ਼ਮ ਸਿੰਘ ਯਾਤਰੀ।
ਕੀ ਨਾਮ?
ਯਾਤਰੀ ਦੇ ਪੋਤੀ ਹੈ?
ਹਾਂ, ਰੇਸ਼ਮ ਸਿੰਘ। ਹਾਂਜੀ, ਪੋਤੀ ਹੈ ਜੀ।
ਠੀਕ, ਠੀਕ ਹੈ।
ਇਹਨਾਂ ਨੂੰ ਮਿਲਣ ਨਹੀਂ ਦਿੱਤਾ।
ਮਿਲ ਕੇ ਆਉਣਾ ਤਾਂ ਅੱਜ ਇਹਨਾਂ ਨੂੰ ਮਿਲਣ ਦਿੱਤਾ, ਗੱਡੀ 'ਚ ਨਹੀਂ ਦਿੱਤਾ।
ਠੀਕ।
ਕੀ ਨਾਮ ਹੈ ਗੁੜੀਆ ਦਾ?
ਬੈਠੇ ਸਾਡਾ ਪਿੰਡ ਸਾਰਾ ਵਾਟਰ ਵਰਕਸ ਤੇ ਡਿਪੈਂਡ ਹੈਗਾ। ਪਾਈਪਾਂ ਪੱਟੀਆਂ ਪਈਆਂ ਜੀ ਸਾਡੀਆਂ।
ਹੈ ਜੀ ਪਿੰਡ ਦੇ ਮੌਜੂਦਾ ਸਰਪੰਚ।
ਸੋ ਅਸੀਂ ਬਾਰ-ਬਾਰ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਕਿਤੇ ਤਾਂ ਪ੍ਰਸ਼ਾਸਨ ਸੁਣੇ, ਸਾਡੀ ਆਵਾਜ਼ ਸੀਐਮ ਸਾਹਿਬ ਤੱਕ ਪਹੁੰਚਾਈ ਜਾਵੇ ਵੀ ਇਹ ਸਿੱਧਾ ਸੀਵਰੇਜ ਪਾਇਆ ਜਾਵੇ। ਸੋ ਇਹੀ ਮੇਰੀ ਸਾਡੀ ਬੇਨਤੀ ਜ਼ਰੂਰ ਪਹੁੰਚਾਉਣੀ ਜੀ।
ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਲੇਡੀਜ਼ ਉੱਥੇ ਜੇਸੀਬੀ ਦੇ ਮੂਹਰੇ ਡਿੱਗਦੀਆਂ ਸੀ ਪੈਂਦੀਆਂ ਤੇ ਉਹਨਾਂ ਨੂੰ ਮਾਰ ਮਾਰ ਡਾਂਗਾਂ ਪਾਸੇ ਕਰਤਾ ਜੀ। ਚਲੋ ਫਿਰ ਉੱਥੇ ਫਿਰ ਚੱਲਦੇ ਆਪਾਂ।